Waheguru ji ਕਾ Khalsa, Waheguru ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਇਸ ਗੱਲ ਦੀ ਸਾਂਝ ਪਾਈ ਹੋਈ ਆ ਕਿ ਜਿਹੜਾ ਸਮਾਂ ਬਹੁਤ ਜ਼ਿਆਦਾ ਭਿਆਨਕ ਹੋਣ ਵਾਲਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਨੁਕਸਾਨ ਵੀ ਹੋ ਸਕਦੇ ਆ। ਤੇ ਇਹ ਅਸਲ ਵਿੱਚ ਸਾਡੇ ਕਹਿਣ ਦੇ ਨਾਲ ਬਹੁਤ ਸਾਰੇ ਭੈਣ ਭਰਾਵਾਂ ਨੂੰ ਹੋ ਵੀ ਜਾਂਦਾ ਕਿਉਂ ਇਹ ਕਿਉਂ ਇਹ ਇੱਦਾਂ ਦੀਆਂ ਗੱਲਾਂ ਕਰਦੇ ਆ। ਕਿਉਂਕਿ ਦੇਖੋ ਗੁਰਮੁਖ ਪਿਆਰਿਓ, ਸਾਡੇ ਕਹਿਣ ਦੇ ਨਾਲ ਨਾ ਤਾਂ ਕੁਛ ਹੋ ਜਾਣਾ ਤੇ ਨਾ ਸਾਡੇ ਕਹਿਣ ਦੇ ਨਾਲ ਕੁਛ ਰੁਕ ਜਾਣਾ। ਇਹ ਤਾਂ ਅਕਾਲ ਪੁਰਖ ਪਰਮਾਤਮਾ ਦੀ ਖੇਡ ਆ, ਜਿਵੇਂ ਜਿਵੇਂ ਉਹਨੂੰ ਭਾਉਂਦਾ ਤਿਵੇਂ ਤਿਵੇਂ ਹੀ ਸਾਰਾ ਕੰਮ ਹੁੰਦਾ। ਪਰ ਇਹਦੇ ਵਿੱਚ ਮਨੁੱਖ ਦਾ, ਇਨਸਾਨ ਦਾ ਬਹੁਤ ਕੁਛ ਕੀਤਾ ਕਰਾਇਆ ਜਿਹੜਾ ਉਹਦੇ ਅੱਗੇ ਆ ਰਿਹਾ। ਇਸ ਕਰਕੇ ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਦੇ ਸਵਾਲ ਜਵਾਬ ਵੀ ਹੁੰਦੇ ਆ ਕਿ ਇਸ ਆਉਣ ਵਾਲੇ ਸਮੇਂ ਤੋਂ ਕਿੱਦਾਂ ਬਚਿਆ ਜਾ ਸਕਦਾ ਜਾਂ ਇਹਨਾਂ ਦੇ ਕੀ ਹੱਲ ਆ। ਤੇ ਗੁਰਮੁਖ ਪਿਆਰਿਓ, ਬਹੁਤ ਸਾਰੇ ਗੁਰਮੁਖਾਂ ਨੇ ਸਾਂਝ ਤੁਹਾਡੇ ਨਾਲ ਪਾਈ ਹੋਈ ਆ। ਦੇਖੋ, ਅਸਲ ਵਿੱਚ ਇਹ ਪੀੜਾ, ਆਉਣ ਵਾਲਾ ਸਮਾਂ ਜਿਹੜਾ ਬਹੁਤ ਭਿਆਨਕ ਹੋਣ ਵਾਲਾ, ਇਹ ਸਿਰਫ ਤੇ ਸਿਰਫ ਉਹਨਾਂ ਤੇ ਆ ਜਿਹੜੇ ਮਨਮੁਖ ਆਪਣੀਆਂ ਮਨਮਰਜ਼ੀਆਂ ਕਰਦੇ ਫਿਰਦੇ ਆ, ਜਿਹੜੇ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਦੇ ਬਚਨਾਂ ਤੋਂ ਉਲਟ ਚੱਲਦੇ ਆ। ਇਹ ਸਾਰੀ ਪੀੜਾ ਉਹਨਾਂ ਨੂੰ ਸਹਿਣਾ ਸਹਿਣੀ ਪੈਣੀ ਆ। ਤੇ ਜਿਹੜੇ ਗੁਰਮੁਖ ਪਿਆਰੇ ਗੁਰੂ ਦੇ ਲੜ ਲੱਗ ਕੇ, ਇਹ ਸਿਰਫ ਤੇ ਸਿਰਫ ਖੇਡ ਜਿਹੜੀ ਆ ਇਹ ਨਾਮ ਦੇ ਨਾਲ ਹੀ ਚੱਲਣੀ ਆ ਤੇ ਨਾਮ ਦਾ ਸਹਾਰਾ ਲੈ ਕੇ ਹੀ ਪਾਰ ਉਤਾਰਾ ਹੋਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿਹੜੇ ਜਿਹੜੇ ਗੁਰਮੁਖ ਪਿਆਰਿਆਂ ਨੇ ਅਕਾਲ ਪੁਰਖ ਪਰਮਾਤਮਾ ਦੇ ਲੜ ਲਾ ਕੇ ਅੰਮ੍ਰਿਤ ਵੇਲੇ ਸਾਂਭਣੇ ਸ਼ੁਰੂ ਕਰਤੇ, ਨਾਮ ਜਪਣਾ ਸ਼ੁਰੂ ਕਰਤਾ। ਨਾਮ ਕੀ ਆ, ਇਹ ਵੀ ਬਹੁਤ ਸਾਰੇ ਭੈਣ ਭਰਾਵਾਂ ਨੂੰ ਭਰਮ ਭੁਲੇਖੇ ਪਏ ਹੋਏ ਆ। ਕਿਉਂਕਿ ਅਸੀਂ ਕਿਸੇ ਵੇਲੇ ਕਰਦੇ ਸਾਰਾ ਕੁਛ ਆ, ਪਰ ਜੇਕਰ ਸਹੀ ਤਰੀਕੇ ਦੇ ਨਾਲ ਨਹੀਂ ਕਰਦੇ, ਆਪਣੀ ਮੱਤ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਲੱਗੇ ਲੱਗੇ ਰਹਿੰਦੇ ਆ, ਉਹ ਫਿਰ ਬੰਦਾ ਪਾਣੀ ਦੇ ਵਿੱਚ ਮਧਾਣੀ ਹੀ ਪਾ ਕੇ ਬੈਠਾ ਹੁੰਦਾ ਤੇ ਉਹਦੇ ਵਿੱਚੋਂ ਨਿਕਲਦਾ ਕੁਛ ਨਹੀਂ। ਇਸ ਕਰਕੇ ਨਾਮ ਜੇ ਜਪਣਾ, ਬੰਦਗੀ ਕਰਨੀ ਤੇ ਗੁਰੂ ਦੀ ਮੱਤ ਲੈ ਕੇ ਹੀ ਕਰਨੀ ਪੈਣੀ ਆ। ਫਿਰ ਥੋੜ੍ਹੀ ਬੰਦਗੀ ਦਾ ਵੀ ਬਹੁਤ ਵੱਡਾ ਅਸਰ ਤੇ ਫਲ ਮਿਲਦਾ ਤੇ ਖੇਡ ਵੀ ਛੇਤੀ ਬਣ ਜਾਂਦੀ ਹੈ। ਤੇ ਫਿਰ ਸਾਰੀ ਜਿਹੜੀ ਸਮਝ ਆ, ਗਿਆਨ ਆ, ਉਹ ਅੰਦਰੋਂ ਹੀ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬੰਦਗੀ, Simran, ਇਹ ਸਾਰੇ ਧਾਰਮਿਕ ਕਾਰਜ ਆਪਾਂ ਗੁਰੂ ਦੀ ਮੱਤ ਨੂੰ ਹੀ ਮੁੱਖ ਰੱਖ ਕੇ ਕਰਨੇ ਆ ਤਾਂ ਫੇਰ ਗੱਲ ਬਣੇਗੀ, ਨਹੀਂ ਤਾਂ ਬਹੁਤ ਔਖਾ। ਆਪਣੀ ਮਰਜ਼ੀ ਦੇ ਨਾਲ ਇੱਥੇ ਕੁਛ ਨਹੀਂ ਹੋਣ ਵਾਲਾ। ਮਹਾਰਾਜ ਗੁਰਬਾਣੀ ਦੇ ਵਿੱਚ ਹੀ ਆਪਾਂ ਨੂੰ ਸੋਝੀ ਪਾ ਰਹੇ ਆ, ਮਨ ਮੁਖ ਹਰ ਹਰ ਕਰ ਥਕੇ ਮੈਲ ਨਾ ਸਕੀ ਧੋਈ। ਤਾਂ ਇਸ ਕਰਕੇ ਜਿਹੜਾ ਬੰਦਾ ਆਪਣੀ ਮਰਜ਼ੀ ਦੇ ਨਾਲ ਹੀ ਸਾਰੇ ਧਾਰਮਿਕ ਕਾਰਜ ਕਰਦਾ, ਆਪਣੀ ਮਰਜ਼ੀ ਨਾਲ ਹੀ ਬੰਦਗੀ ਕਰਦਾ, ਆਪਣੀ ਮਰਜ਼ੀ ਨਾਲ ਹੀ ਉੱਠਦਾ, ਆਪਣੀ ਮਰਜ਼ੀ ਨਾਲ ਹੀ ਸੌਂਦਾ, ਸਾਰਾ ਕੁਛ ਆਪਣੀ ਮਰਜ਼ੀ ਨੂੰ, ਅਕਲ ਨੂੰ, ਸਿਆਣਪ ਨੂੰ, ਜ਼ੋਰ ਨੂੰ ਮੁੱਖ ਰੱਖ ਕੇ ਕਰਦਾ, ਉਹਦੇ ਵਿੱਚੋਂ ਨਿਕਲਦਾ ਕੁਛ ਨਹੀਂ, ਉਹਦਾ ਮਨ ਜਿਹੜਾ ਮੈਲੇ ਦਾ ਮੈਲਾ ਹੀ ਰਹਿ ਜਾਂਦਾ। ਇਸ ਕਰਕੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈ ਕੇ ਬੰਦਗੀ ਕਰਨੀ। ਗੁਰੂ ਦੀ ਮੱਤ ਲੈ ਕੇ ਹੀ ਸਾਰੇ ਆਪਾਂ ਧਾਰਮਿਕ ਕਾਰਜ ਕਰਨੇ, ਫੇਰ ਗੱਲ ਬਣਨੀ ਆ। ਤੇ ਗੁਰੂ ਦੀ ਮੱਤ ਲੈਣ ਲਈ ਆਪਾਂ ਨੂੰ ਕਰਨਾ ਕੀ ਪਵੇਗਾ? ਗੁਰੂ ਦੀ ਮੱਤ ਲੈਣ ਲਈ ਆਪਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਉੱਠਣਾ ਪਵੇਗਾ। ਇਕਾਂਤ ਵਿੱਚ ਕੋਸ਼ਿਸ਼ ਕਰੋ ਪਹਿਲੋਂ Simran ਕਰਨਾ। ਜਿਹੜੇ ਸਿੱਖਾਂ ਜਿਹੜੇ ਤਾਂ Sikh ਵੀਰ ਭੈਣ ਭਰਾ ਵਾ, ਉਹਨਾਂ ਨੂੰ Waheguru ਦਾ ਜਾਪ ਕਰਨਾ ਪੈਣਾ ਪਹਿਲੋਂ, ਬਾਅਦ ਵਿੱਚ ਬਾਣੀ ਪੜ੍ਹੋ, ਸੁਣੋ, ਬਾਕੀ ਧਾਰਮਿਕ ਕਾਰਜ ਕਰੋ, ਪਰ ਪਹਿਲੋਂ Simran ਕਰਨਾ, ਕਿਉਂਕਿ ਮਨ ਜਿਹੜਾ ਵਾ ਇਹ ਜਿੰਨਾ ਚਿਰ ਸੁੱਤਾ ਵਾ ਇਹਨੂੰ ਅਸਲ ਨਾਮ ਦੀ ਸੁੱਧ ਬੁੱਧ ਨਹੀਂ ਹੈ। ਇਸ ਕਰਕੇ ਇਹ ਸਾਰਾ ਕੁਛ ਜਿੰਨਾ ਚਿਰ ਨਾਮ ਨਹੀਂ ਚੱਲਦਾ ਤੇ ਇਹ ਰਸ ਵੀ ਨਹੀਂ ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ ਆਉਂਦਾ। ਇਸ ਕਰਕੇ ਪਹਿਲੋਂ ਮਨ ਨੂੰ ਥੋੜ੍ਹਾ ਗਹਿਰਾਈ ਦੇ ਵਿੱਚ ਖੜਨਾ ਪੈਂਦਾ ਤੇ ਇਹ Simran ਤੋਂ ਬਗੈਰ ਜਾਂਦਾ ਨਹੀਂ ਛੇਤੀ ਕੀਤੇ। ਪਹਿਲੋਂ ਸਵੇਰ ਨੂੰ ਉੱਠ ਕੇ ਇਸ਼ਨਾਨ ਕਰਕੇ Simran ਕਰੋ, Waheguru Waheguru, ਇਕਾਂਤ ਵਿੱਚ Simran ਕਰਨਾ ਸ਼ੁਰੂ ਕਰੋ। ਫਿਰ ਹੌਲੀ ਹੌਲੀ ਮਨ ਜਿਹੜਾ ਉਹ ਗਹਿਰਾਈ ਦੇ ਵਿੱਚ ਜਾਂਦਾ, ਮਨ ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਂਦਾ। ਫਿਰ ਬਾਣੀ ਪੜ੍ਹਨ ਦਾ ਆਨੰਦ, ਬਾਣੀ ਸੁਣਨ ਦਾ ਆਨੰਦ ਉਹ ਜਿਹੜਾ ਬੰਦੇ ਦਾ ਬਣਨਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿੱਦਾਂ ਜਿੱਦਾਂ ਤੁਸੀਂ ਰੋਜ਼-ਰੋਜ਼ Simran ਕਰੋਗੇ, ਤਿਵੇਂ ਤਿਵੇਂ ਸੋਝੀ ਆਪਣੇ ਆਪ ਪੈਣੀ ਸ਼ੁਰੂ ਹੋ ਜਾਣੀ, ਕਿਉਂਕਿ ਅਸੀਂ ਅੱਜ ਆਪਣੇ ਅੰਦਰਲੇ ਗੁਰੂ ਦੀ ਧਾਰਨਾ ਕਰ ਲਈ ਆ, ਤੇ ਫਿਰ ਅੰਦਰਲਾ ਗੁਰੂ ਹੀ ਇਹ ਸਾਰੀ ਖੇਡ ਸਮਝਾਉਂਦਾ, ਅੰਦਰੋਂ ਹੀ ਆਪਣੇ ਆਪ ਸੋਝੀ ਪੈਂਦੀ ਆ। ਤੇ ਅੰਦਰਲੇ ਗੁਰੂ ਤੋਂ ਬਗੈਰ ਜਿਹੜੀ ਆ ਉਹ ਗੁਰੂ ਤੋਂ ਬਗੈਰ ਗਤ ਨਹੀਂ ਹੋਣ ਵਾਲੀ। ਤੇ ਇਸ ਕਰਕੇ ਬਹੁਤ ਸਾਰੇ ਭੈਣ ਭਰਾ ਜਿਹੜੇ ਬਾਕੀ ਸਾਰੇ ਕਾਰਜ ਕਰਦੇ ਆ, ਪਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ Waheguru ਦਾ ਜਾਪ ਨਹੀਂ ਕਰਦੇ। ਤੇ Simran ਜਿਹੜਾ ਹਰੇਕ ਧਰਮ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੇ ਦਿੱਤਾ ਹੋਇਆ, ਜਿਵੇਂ ਸਿੱਖਾਂ ਨੂੰ Waheguru ਦਾ ਜਾਪ ਦਿੱਤਾ ਹੋਇਆ, ਹਿੰਦੂ ਵੀਰਾਂ ਨੂੰ ਰਾਮ ਰਾਮ ਦਿੱਤਾ ਹੋਇਆ, ਰਾਧੇ ਰਾਧੇ ਦਿੱਤਾ ਹੋਇਆ, ਮੁਸਲਮਾਨ ਵੀਰਾਂ ਨੂੰ ਅੱਲਾ ਦਿੱਤਾ ਹੋਇਆ, ਇਸੇ ਤਰੀਕੇ ਨਾਲ ਹੋਰ ਧਰਮਾਂ ਦੇ ਜਿਹੜੇ ਆ ਲੋਕ ਆ ਉਹਨਾਂ ਨੂੰ ਵੀ ਇਹ ਨਾਮ ਮਿਲਿਆ ਹੋਇਆ। ਤੇ ਇਹ ਸਾਰੇ ਆਰਾਮ ਨਾਮ ਨੂੰ ਅਰਾਧਣਾ ਪੈਂਦਾ। ਜਿਵੇਂ ਜਿਵੇਂ ਮਹਾਰਾਜ ਨੇ ਫਿਰ ਆਪਾਂ ਨੂੰ ਵਿਧੀ ਵਿਧਾਨ ਵੀ ਦੱਸਿਆ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਹੁਣ ਬਹੁਤ ਸਾਰੇ ਭੈਣ ਭਰਾਵਾਂ ਨੂੰ ਮੈਂ ਦੇਖਦਾ ਜਦੋਂ ਕਿ ਬਾਣੀ ਪੜ੍ਹਦੇ ਆ, ਸੁਣਦੇ ਆ ਅਤੇ ਜਾਂ Simran ਕਰਦੇ ਆ ਜਾਂ ਕਿਤੇ ਧਾਰਮਿਕ ਸਥਾਨ 'ਤੇ ਬੈਠੇ ਵੀ ਆ, ਤਾਂ ਧਿਆਨ ਸਾਰੇ ਦਾ ਸਾਰਾ ਬਾਹਰ ਲੱਗਾ ਹੁੰਦਾ ਅਤੇ ਕੰਮ ਕਰਨ ਉਹ ਆਪਣੇ ਧਾਰਮਿਕ ਕਾਰਜ ਦੇ ਹੁੰਦੇ ਆ। ਇਸ ਕਰਕੇ ਗੁਰਮੁਖ ਪਿਆਰਿਓ, ਧਿਆਨ ਨੂੰ ਸਮਝੋ, ਪਹਿਲਾਂ ਧਿਆਨ ਦੀ ਥੋੜ੍ਹੀ ਸਟੱਡੀ ਕਰੋ। Simran ਕਰਕੇ ਹੀ ਧਿਆਨ ਦਾ ਧਿਆਨ ਬਾਰੇ ਪਤਾ ਲੱਗਦਾ, ਧਿਆਨ ਦੀ ਖੋਜ ਕਰਨੀ ਪੈਂਦੀ ਆ। ਜਦੋਂ ਧਿਆਨ ਦੀ ਖੋਜ ਹੋਣੀ ਸ਼ੁਰੂ ਹੋ ਗਈ, ਸਾਰੀ ਖੇਡ ਸਮਝ ਆ ਜਾਂਦੀ ਆ, ਕਿਉਂਕਿ ਜਦੋਂ ਬਾਣੀ ਵੀ ਪੜ੍ਹਨੀ ਆ ਬੜੀ ਇਕਾਗਰਤਾ ਚਾਹੀਦੀ ਆ, ਤਾਂ ਇਹ ਇਕਾਗਰਤਾ Simran ਦੇ ਨਾਲ ਹੀ ਬਣਦੀ ਆ। ਹੁਣ ਬਹੁਤ ਸਾਰੇ ਭੈਣ ਭਰਾ ਪਾਠ ਕਰਦੇ ਮੈਂ ਦੇਖਦਾ, ਅਤੇ ਜਦੋਂ ਕੋਈ ਲਾਗਿਓਂ ਲੰਘਦਾ ਵਾ ਜਾਂ ਕ ਕੋਈ ਇੱਧਰ ਦੇਖਣ ਦਿਆ ਹੁੰਦਾ, ਕੋਈ ਉੱਧਰ ਦੇਖਣ ਦਿਆ ਹੁੰਦਾ, ਇਹ ਤਾਂ ਤੁਸੀਂ ਆਪਣੇ ਆਪ ਆਪਣਾ ਧਿਆਨ ਨੂੰ ਬਾਹਰ ਖਿੱਚਣ ਦੇ, ਉਹ ਤਾਂ ਆਲਰੇਡੀ ਪਹਿਲੋਂ ਹੀ ਬਾਹਰ ਆ, ਬਾਹਰੋਂ ਤਾਂ ਉਹਨੂੰ ਅੰਦਰ ਖੜਨਾ ਸੀਗਾ, ਪਰ ਅਸੀਂ ਫੇਰ ਆਪਣੇ ਧਿਆਨ ਨੂੰ ਬਾਹਰ ਚੱਕੀ ਫਿਰਦੇ ਹਾਂ, ਬਾਣੀ ਪੜ੍ਹਦੇ ਹਾਂ ਧਿਆਨ ਨੂੰ ਫੇਰ ਬਾਹਰ।
ਇਸ ਕਰਕੇ ਜਦੋਂ ਵੀ ਬਾਣੀ ਵੀ ਪੜ੍ਹਨੀ ਆ, ਤੁਹਾਡਾ ਪੂਰਾ ਧਿਆਨ ਸ਼ਬਦ ਦੇ ਵਿੱਚ ਹੋਣਾ ਚਾਹੀਦਾ ਗੁਰਮੁਖ ਪਿਆਰਿਓ, ਫੇਰ ਤੁਹਾਨੂੰ ਅਸਲ ਵਿੱਚ ਖੇਡ ਸਮਝ ਆਉਣੀ ਆ। ਇਸ ਕਰਕੇ Waheguru ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਤੇ ਉਹਨਾਂ ਉਹਨਾਂ ਗੁਰਮੁਖ ਪਿਆਰਿਆਂ ਨੇ ਜਿਨ੍ਹਾਂ ਨੇ ਨਾਮ ਦਾ ਸਹਾਰਾ ਲੈ ਲਿਆ, ਅਕਾਲ ਪੁਰਖ ਪਰਮਾਤਮਾ ਨੇ ਪਰਮਾਤਮਾ ਦੇ ਉਸ ਜਹਾਜ਼ 'ਤੇ ਚੜ੍ਹ ਕੇ ਉਹਨਾਂ ਦਾ ਪਾਰ ਉਤਾਰਾ ਹੋ ਜਾਣਾ। ਇਹ ਸਾਰੀਆਂ ਘਟਨਾਵਾਂ, ਆਉਣ ਵਾਲਾ ਸਮਾਂ ਜਿਹੜਾ ਭਿਅੰਕਰ ਆਉਣ ਵਾਲਾ, ਇਹ ਮਨਮੁਖਾਂ 'ਤੇ, ਮਨ ਮਰਜ਼ੀ ਵਾਲਿਆਂ 'ਤੇ, ਬੇਮੁਖਾਂ 'ਤੇ, ਜਿਹੜੇ ਗੁਰੂ ਤੋਂ ਬੇਮੁਖ ਹੋ ਚੁੱਕੇ ਆ, ਉਹਨਾਂ ਲਈ ਭਿਅੰਕਰ ਆ। ਗੁਰਮੁਖਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਬੰਦਗੀ ਕਰੋ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ, ਸਾਰੇ ਹੀ ਆਪਣੇ ਪਰਿਵਾਰ ਨੂੰ ਅਕਾਲ ਪੁਰਖ ਪਰਮਾਤਮਾ ਨਾਲ ਜੋੜੋ, ਅੰਮ੍ਰਿਤ ਵੇਲੇ ਸਾਂਭੋ, ਤੇ ਤਾਂ ਜੋ ਅਸੀਂ ਵੀ ਇਸ ਨਾਮ ਦਾ ਸਹਾਰਾ ਲੈ ਕੇ ਆਪਣੇ ਜੀਵਨ ਨੂੰ ਸਹੀ ਟਿਕਾਣੇ ਲਾ ਸਕੀਏ। ਨਾਮ ਦਾ ਸਹਾਰਾ ਲੈ ਕੇ, ਨਾਮ ਰੂਪੀ ਜਹਾਜ਼ ਦਾ ਸਹਾਰਾ ਲੈ ਕੇ ਜਿਹੜਾ ਇਸ ਆਉਣ ਵਾਲੀਆਂ ਆਫਤਾਂ ਦੇ ਤੋਂ ਬਚ ਸਕੀਏ। ਸੋ ਗੁਰਮੁਖ ਪਿਆਰਿਓ, ਫਿਰ ਇੱਕ ਵਾਰੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਾ ਕਿ ਬਿਨਾਂ ਨਾਮ ਤੋਂ ਬਹੁਤ ਔਖਾ ਧਰਮ ਦੇ ਰਸਤੇ 'ਤੇ ਚੱਲਣ ਚੱਲਣਾ। ਨਾਮ ਸਭ ਤੋਂ ਪਹਿਲੋਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ Simran ਕਰਨਾ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਜਿੰਨਾ ਹੋ ਸਕਾ ਹੋ ਸਕਦਾ ਕਰੋ। ਬਾਅਦ ਦੇ ਵਿੱਚ ਬਾਕੀ ਬ- ਸਾਰੇ ਧਾਰਮਿਕ ਕਾਰਜ ਜਿਹੜੇ ਕਰਨੇ ਆ, ਉਹ ਤੁਸੀਂ ਰੂਟੀਨ ਵਿੱਚ ਜਿਵੇਂ ਕਰਦੇ ਆ ਕਰ ਸਕਦੇ ਹੋ, ਕਿਉਂਕਿ ਖੇਡ ਜਿਹੜੀ ਅਸਲੀ ਪਹਿਲਾ ਪੌਡਾ ਜਿਹੜਾ ਉਹ Simran ਤੋਂ ਹੀ ਸ਼ੁਰੂ ਹੁੰਦਾ। ਸੋ ਇੰਨੀਆਂ ਕੁ ਵਿਚਾਰਾਂ ਦੀ ਤੁਹਾਡੇ ਨਾਲ ਅੱਜ ਸਾਂਝ ਪਾਉਣੀ ਸੀ ਗੁਰਮੁਖ ਪਿਆਰਿਓ। ਵਿਚਾਰਾਂ ਕਰਦਿਆਂ ਜੇਕਰ ਕਿਤੇ ਕੋਈ ਗਲਤੀ ਹੋ ਗਈ ਹੈ, ਅਣਜਾਣ ਸਮਝ ਕੇ ਮਾਫ ਕਰਨਾ। Waheguru ਜੀ ਕਾ Khalsa, Waheguru ਜੀ ਕੀ ਫਤਿਹ।